ਬਠਿੰਡਾ ਦੇ ਸ਼ਹੀਦ ਭਾਈ ਮਨੀ ਸਿੰਘ ਸਿਵਲ ਹਸਪਤਾਲ ਵਿੱਚ ਤੈਨਾਤ ਹੱਡੀਆਂ ਦੇ ਮਾਹਰ ਡਾਕਟਰ ਧੀਰਜ ਗੋਇਲ ਦੀ ਬਦਲੀ ਕਰ ਦਿੱਤੀ ਗਈ ਹੈ। ਬਦਲੀ ਰੱਦ ਕਰਵਾਉਣ ਦੇ ਲਈ ਅੱਜ ਕਿਸਾਨ ਜਥੇਬੰਦੀਆਂ ਅਤੇ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਸਿਵਲ ਸਰਜਨ ਨੂੰ ਮੈਮੋਰੰਡਮ ਦਿੱਤਾ ਗਿਆ। ਉਹਨਾਂ ਮੰਗ ਕੀਤੀ ਕਿ ਡਾਕਟਰ ਧੀਰਜ ਗੋਇਲ ਦੀ ਬਦਲੀ ਤੁਰੰਤ ਰੱਦ ਕਰ ਵਾਪਸ ਬਠਿੰਡਾ ਲਿਆਂਦਾ ਜਾਵੇ, ਕਿਉਂਕਿ ਉਹ ਬੜੇ ਹੀ ਮਾਹਰ ਡਾਕਟਰ ਹਨ ਅਤੇ ਮਰੀਜ਼ਾਂ ਲਈ ਬੜੇ ਹੀ ਪਿਆਰ ਨਾਲ ਵਿਚਰਦੇ ਹਨ, ਜਿਸ ਕਰਕੇ ਉਹ ਇਲਾਕੇ ਦੇ ਲੋਕਾਂ ਲਈ ਬੜੇ ਹੀ ਸਤਿਕਾਰਯੋਗ ਹਨ। ਇਸ ਲਈ ਪੂਰੇ ਇਲਾਕੇ ਦੇ ਲੋਕਾਂ ਵਿੱਚ ਡਾਕਟਰ ਧੀਰਜ ਗੋਇਲ ਦੀ ਬਦਲੀ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਮੰਗ ਕੀਤੀ ਕਿ ਬਦਲੀ ਰੱਦ ਕਰਕੇ ਡਾਕਟਰ ਧੀਰਜ ਗੋਇਲ ਨੂੰ ਵਾਪਸ ਸਿਵਲ ਹਸਪਤਾਲ ਬਠਿੰਡਾ ਵਿਖੇ ਲਿਆਂਦਾ ਜਾਵੇ, ਨਹੀਂ ਤਾਂ ਪਿੰਡਾਂ ਦੇ ਲੋਕ ਡਾਕਟਰ ਨੂੰ ਵਾਪਸ ਲਿਆਉਣ ਦੇ ਲਈ ਵੱਡਾ ਸੰਘਰਸ਼ ਵਿੱਢਣ ਲਈ ਮਜਬੂਰ ਹੋਣਗੇ।
ਹਾਂਜੀ ਸਰ, ਕੀ ਨਾਮ ਹੈ ਜੀ, ਕਿਸ ਮੁੱਦੇ ਨੂੰ ਲੈ ਕੇ ਜਿਹੜਾ ਤੁਸੀਂ ਅੱਜ?
ਮੈਂ ਰੇਸ਼ਮ ਸਿੰਘ ਯਾਤਰੀ। ਸਾਡਾ ਜਿਹੜਾ ਅੱਜ ਦਾ ਮੇਨ ਮੁੱਦਾ, ਇੱਥੇ ਇੱਕ ਕਾਫੀ ਲੰਮੇ ਸਮੇਂ ਤੋਂ ਹੱਡੀਆਂ ਦੇ ਮਾਹਰ ਡਾਕਟਰ ਧੀਰਜ ਗੋਇਲ, ਹੋਰ ਵੀ ਬਹੁਤ ਡਾਕਟਰ ਨੇ ਜਿਹੜੇ ਸਤਿਕਾਰਯੋਗ ਨੇ, ਬੜਾ ਅ, ਸੁਚੱਜੇ ਢੰਗ ਦੇ ਨਾਲ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਪਰ ਉਹ ਇੱਕ ਲੋਕਾਂ ਦੇ ਜੇ ਕਹਿ ਲਈਏ ਹਮਦਰਦ ਸੀ, ਹਰ ਇੱਕ ਦੀ ਬਾਂਹ ਫੜਨ ਵਾਲੇ, ਹਰ ਇੱਕ ਦੇ ਦਿਲ ਤੇ ਚੜੇ ਹੋਏ ਸੀ। ਕੋਈ ਅ, ਬੰਦੇ ਸਾਰੇ ਹੀ ਡਾਕਟਰ ਕਹਿ ਲਈਏ ਸਤਿਕਾਰਯੋਗ ਹੁੰਦੇ ਨੇ, ਅੱਡੋ ਅੱਡ ਹਰ ਇੱਕ ਦਾ ਆਪੋ ਆਪਣਾ ਤਜਰਬਾ। ਜਿਸ ਕਰਕੇ ਅੱਜ ਅਸੀਂ ਚਾਰ ਪੰਜ ਦਿਨਾਂ ਤੋਂ ਦੇਖ ਰਹੇ ਸੀ ਕੋਈ ਡਾਕਟਰ ਸਾਹਿਬ ਇੱਥੇ ਆਪਰੇਸ਼ਨ ਨਹੀਂ ਕਰਨਾ ਹੈ। ਬੜੇ ਵਿਚਾਰੇ ਬਜ਼ੁਰਗ ਮਾਤਾਵਾਂ ਜਾਂ ਕਿਸੇ ਦੀ ਲੱਤ ਬਾਂਹ ਟੁੱਟੀ ਆ, ਬੜੇ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਅੱਜ ਤੱਕ ਆਪਰੇਸ਼ਨ ਨਹੀਂ ਹੋਇਆ। ਅੱਜ ਅਸੀਂ ਮਜਬੂਰੀ ਵੱਸ ਪਿੰਡਾਂ ਦੇ ਸਰਪੰਚ, ਪਿੰਡਾਂ ਦੀਆਂ ਪੰਚਾਇਤਾਂ, ਕਲੱਬ, ਜਥੇਬੰਦੀਆਂ ਇਕੱਠੇ ਹੋ ਕੇ ਸਾਡੇ ਸਿਵਲ ਸਰਜਨ ਨੂੰ ਬੇਨਤੀ ਕਰਨ ਆਏ ਸੀ ਕਿ ਜਿਹੜੇ ਸਾਡੇ ਇਲਾਕੇ ਦੀ ਮੰਗ ਆ, ਡਾਕਟਰ ਸਾਰੇ ਸਤਿਕਾਰਯੋਗ ਨੇ, ਫੇਰ ਕਹੂੰ ਮੈਂ ਕਿ ਉਹ ਇੱਕ ਲੋਕਾਂ ਦੇ ਦਿਲਾਂ ਤੇ ਰਾਜ ਕਰਿਆ, ਲੋਕਾਂ ਦੇ ਦਿਲਾਂ ਤੇ ਚੜੇ ਹੋਏ ਨੇ, ਲੋਕਾਂ ਦੀ ਹਰ ਇੱਕ ਭਾਵਨਾ ਸਮਝਦੇ ਨੇ ਕਿ ਉਹ ਸਾਡੇ ਸਤਿਕਾਰਯੋਗ ਡਾਕਟਰ ਜਿਹੜੇ ਇੱਥੋਂ ਬਦਲ ਕੇ ਆਪਣੇ ਅਹ, ਬਾਦਲ ਹਸਪੀਟਲ ਦੇ ਵਿੱਚ ਭੇਜਣ, ਉਹ ਸਾਡੇ ਬਠਿੰਡੇ ਹਸਪੀਟਲ ਦੇ ਵਿੱਚ ਲਿਆਂਦੇ ਜਾਣ, ਕਿਉਂਕਿ ਸਰਕਾਰਾਂ ਬੜੇ ਦਾਅਵੇ ਕਰਦੀਆਂ ਨੇ ਕਿ ਜਿਹੜੇ ਵੱਡੇ ਹਸਪੀਟਲ ਬੜੇ ਚੰਗੇ ਡਾਕਟਰ ਲਾਵਾਂਗੇ, ਲੋਕ ਜਿਨ੍ਹਾਂ ਨੂੰ ਚਾਹੁੰਦੇ ਨੇ ਲਾਵਾਂਗੇ, ਪਰ ਅੱਜ ਲੋਕਾਂ ਦੀ ਮੰਗ ਹੈ ਕਿ ਉਹ ਡਾਕਟਰ ਹੱਡੀਆਂ ਦੇ ਮਾਹਰ ਨੇ ਜਿਹੜੇ, ਉਹਨਾਂ ਨੂੰ ਮੋੜ ਇੱਥੇ ਲਿਆਂਦਾ ਜਾਵੇ। ਅਸੀਂ ਇਸ ਕਰਕੇ ਅੱਜ ਇੱਥੇ ਇਕੱਠੇ ਹੋਏ ਹਾਂ। ਜੇਕਰ ਸਰਕਾਰ ਜਾਂ ਸਾਡਾ ਇੱਥੋਂ ਦਾ ਪ੍ਰਸ਼ਾਸਨ ਨਾ ਗੌਰ ਕਰੂ ਤਾਂ ਮਜਬੂਰੀ ਵਸ ਸਾਨੂੰ ਅੱਗੇ ਕਦਮ ਚੱਕਣ ਲਈ ਮਜਬੂਰ ਹੋਣਾ ਪਊ। ਇਸ ਕਰਕੇ ਬੇਨਤੀ ਹੈ ਸਾਡੇ ਇਹ ਸਮੁੱਚੇ ਜਿਹਨੇ ਖੜੇ ਆ ਕਿ ਜਿਹੜੇ ਡਾਕਟਰ ਸਾਹਿਬ ਨੇ ਉਹ ਜ਼ਰੂਰ ਇੱਥੇ ਸ਼ਿਫਟ ਕਰਕੇ ਬਠਿੰਡੇ ਲਿਆਂਦੇ ਜਾਣ।
ਕੀ ਲੱਗ ਰਿਹਾ ਹੈਗਾ ਵੀ ਤੁਸੀਂ ਮੰਗ ਪੱਤਰ ਦਿੱਤਾ ਗਿਆ ਵੀ ਉਹਨੂੰ ਵਾਪਸ ਲੈ ਲੈ ਲੈਣਗੇ?
ਦੇਖੋ, ਅਸੀਂ ਜਿਹੜੀ ਲੋਕਾਂ ਦੀ ਭਾਵਨਾ, ਲੋਕ ਚਾਹੁੰਦੇ ਨੇ ਵੀ ਡਾਕਟਰ ਸਾਹਿਬ ਚੰਗੇ ਨੇ। ਮੈਂ ਪਹਿਲਾਂ ਕਿਹਾ ਸਾਰੇ ਹੀ ਚੰਗੇ ਨੇ, ਮਾੜਾ ਕੋਈ ਨਹੀਂ ਡਾਕਟਰ ਸਾਹਿਬ, ਕਿ ਜ਼ਰੂਰ ਸਰਕਾਰ ਜਾਂ ਇੱਥੋਂ ਦਾ ਪ੍ਰਸ਼ਾਸਨ ਗੌਰ ਕਰਕੇ ਲਿਆਓ। ਜੇਕਰ ਨਾ ਲਿਆਉਣਗੇ ਤਾਂ ਫਿਰ ਲੋਕਾਂ ਦਾ ਹੜ੍ਹ ਆ ਜਿਹੜਾ, ਲੋਕ ਜਿਹਨੂੰ ਚਾਹੁੰਦੇ ਹੁੰਦੇ ਨੇ ਉਹਨੂੰ ਲਿਆਉਂਦੇ ਨੇ, ਉਹ ਪਤਾ ਨਹੀਂ ਕਿੱਧਰ ਨੂੰ ਚੱਲੂ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ, ਪ੍ਰਸ਼ਾ- ਪ੍ਰਸ਼ਾਸਨ ਨੂੰ ਕਿ ਤੁਹਾਨੂੰ ਕੋਈ ਫਰਕ ਨਹੀਂ ਪੈਣ ਲੱਗਿਆ ਜੇ ਲੋਕਾਂ ਦਾ ਅਹ, ਮੰਨਿਆ, ਲੋਕਾਂ ਦਾ ਅਹ, ਚਾਹੁਣਾ ਜਾਂ ਲੋਕਾਂ ਨੂੰ ਪਸੰਦ ਆ ਉਹ ਡਾਕਟਰ ਸਾਹਿਬ, ਉਹ ਬੇਨਤੀ ਹੈ ਸਾਡੀ ਕਿ ਇੱਥੇ ਵਾਪਸ ਉਹ ਹਸਪੀਟਲ ਲਿਆਂਦੇ।